Public Guardian news ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਜੀ ਹਾਂ, ਪਟਿਆਲਾ ਦੇ ਵਿੱਚ ਕਾਰ ਚਾਲਕ ਵੱਲੋਂ ਕਈ ਲੋਕਾਂ ਨੂੰ ਦਰੜ ਦਿੱਤਾ ਗਿਆ। ਜ਼ਬਰਦਸਤ ਕਹਿਰ ਪਟਿਆਲਾ ਦੇ ਵਿੱਚ ਵੇਖਣ ਨੂੰ ਮਿਲਿਆ। ਤਾਂ ਹਰਿਆਣਾ ਨੰਬਰ ਦੀ ਇਸ ਕਾਰ ਦੇ ਵਿੱਚ ਕੁਝ ਨੌਜਵਾਨ ਸੀ ਜੋ ਕਿ ਬੜੀ ਹੀ ਲਾਪਰਵਾਹੀ ਦੇ ਨਾਲ ਹੁੱਲੜਬਾਜ਼ੀ ਕਰਦੇ ਹੋਏ ਕਾਰ ਚਲਾ ਰਹੇ ਸੀ। ਦੱਸ ਦਈਏ ਕਿ ਇਸ ਹੁੱਲੜਬਾਜ਼ੀ ਦੇ ਵਿੱਚ ਉਹਨਾਂ ਨੇ ਕਾਫੀ ਲੋਕਾਂ ਨੂੰ ਦਰੜਿਆ। ਸੂਤਰਾਂ ਦੇ ਹਵਾਲੇ ਨਾਲ ਜਾਣਕਾਰੀ ਮਿਲੀ ਹੈ ਕਿ ਉਹਨਾਂ ਵਿੱਚੋਂ ਇੱਕ ਬੱਚਾ ਵੀ ਸੀ ਜਿਸ ਨੂੰ ਦਰੜਿਆ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਅੰਨ੍ਹੇਵਾਹ ਉਹਨਾਂ ਦਾ ਪਿੱਛਾ ਕੀਤਾ ਤੇ ਪਿੱਛਾ ਕਰਕੇ ਉਹਨਾਂ ਨੂੰ ਕਾਬੂ ਕੀਤਾ। ਤਾਂ ਤਸਵੀਰਾਂ ਪਟਿਆਲਾ ਤੋਂ ਖੌਫਨਾਕ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਕਿ ਪਟਿਆਲਾ ਦੇ ਵਿੱਚ ਕਾਰ ਵਾਲੇ ਦਾ ਜ਼ਬਰਦਸਤ ਕਹਿਰ ਵੇਖਣ ਨੂੰ ਮਿਲਿਆ। ਇੱਕ ਕਾਰ ਚਾਲਕ ਦੀ ਲਾਪਰਵਾਹੀ ਕਰਕੇ ਮੌਤ ਦਾ ਤਾਂਡਵ ਦੇਖਣ ਨੂੰ ਮਿਲਿਆ। ਪਟਿਆਲਾ ਦੇ ਵਿੱਚ ਕੁਝ ਨੌਜਵਾਨ ਇਸ ਕਾਰ ਦੇ ਵਿੱਚ ਸਵਾਰ ਸੀ। ਆਓ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੀਆਂ ਤਸਵੀਰਾਂ ਵੱਲ।
ਬੰਦ ਕਰਕੇ ਆਹ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ, ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ ਪੋਲਿਟਿਕਸ ਤੋਂ ਹੀ ਆ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆ ਪ੍ਰਿਪੈਚ ਆ ਮਾਰ ਦੋ, ਉਤਾਰ ਦੇ, ਉਹ ਉਤਾਰ ਦਿਓ। ਆ ਦੇਖੋ ਜੀ, ਓਏ ਭੈਣ ਦੇ, ਦੇਖੋ ਜੀ, ਫੜੋ। ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈ। ਓਏ ਦੇਖੀ ਬੱਚਾ ਦੇ ਗੱਲ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਆ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਓਏ ਓਏ, ਉਹ ਦੇਖੋ ਭੈਣ ਦੇ, ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ ਇਹਨੂੰ, ਫੜੋ ਭੈਣ ਭੈਣ ਦੇ, ਫੜੋ ਇਹਨੂੰ ਭੈਣ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ, ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ, ਪਟਿਆਲਾ ਪੋਲਿਟਿਕਸ ਦੀ ਹੈ ਵੀਰੇ।